ਹਾਂਜੀ, ਪੰਦਰਾਂ ਤਰੀਕ ਨੂੰ ਲਾਲ ਕਿਲੇ 'ਤੇ ਜਾਣਾ ਅਤੇ ਉੱਥੇ ਜਾ ਕੇ ਬੜਾ ਆਪਦੇ ਮਨ ਨੂੰ ਠੇਸ ਪਹੁੰਚੀ, ਕਹਿੰਦੇ ਜੀ ਤੁਸੀਂ ਐਂਟਰ ਨਹੀਂ ਕਰ ਸਕਦੇ। ਅੱਗੇ ਜਾ ਕੇ ਸੀਨੀਅਰ ਨਾਲ ਵੀ ਗੱਲ ਕਰੀ, ਉਹਨਾਂ ਨੇ ਵੀ ਅਸੀਂ ਬਥੇਰਾ ਸਮਝਾਇਆ ਆਪਦੇ ਹਿਸਾਬ ਨਾਲ ਵੀ ਸਰ ਸਾਡੇ ਕੋਲ ਪਰਮਿਸ਼ਨ ਹੈ, ਸਪੈਸ਼ਲ ਗੈਸਟ ਆ, ਸਾਨੂੰ ਸਾਰਾ ਵਿਦ ਪ੍ਰੂਫ ਆਏ ਆ, ਸਾਰਾ ਕੁਛ ਹੈ। ਉਹ ਉਹਨਾਂ ਨੇ ਇੱਕੋ ਗੱਲ ਨਿਬੇੜਤੀ, ਕਹਿੰਦੇ ਜੀ ਦੇਖੋ ਤੁਸੀਂ ਜੇ ਤਾਂ ਲਾ ਕੇ ਜਾ ਸਕਦੇ ਹੋ ਤਾਂ ਚਲੇ ਜਾਓ। ਉਹ ਘਟਨਾ ਤਾਂ ਮੈਨੂੰ ਇਸ ਤੋਂ ਵੀ ਉੱਪਰ ਲੱਗਦੀ ਹੈ ਜੀ। ਦੇਖੋ ਲੜਕੀ ਨੇ ਵਿਚਾਰੀ ਨੇ ਆਪਣੀ ਜ਼ਿੰਦਗੀ ਦੇ ਪੰਜ ਸਾਲ ਪਹਿਲਾਂ ਐਲ ਐਲ ਬੀ ਕਰੀ, ਫਿਰ ਦੋ ਤਿੰਨ ਸਾਲ ਦਾ ਐਕਸਪੀਰੀਅੰਸ ਲਿਆ, ਫਿਰ ਉਸ ਤੋਂ ਬਾਅਦ ਪੇਪਰ ਦੇਣਾ ਸੀ ਅਤੇ ਉੱਥੇ ਕਿਸ ਨੂੰ ਥ੍ਰੈਟ ਸੀ ਕਿਉਂ? ਪਰ ਅੱਜ ਦੇਖੋ ਪਹਿਲਾਂ ਸੁਣਦੇ ਸੀ, ਸਾਨੂੰ ਲੱਗਦਾ ਸੀ ਕਿਤੇ ਨਾ ਕਿਤੇ ਦੂਸਰੇ ਪਰਸਨ ਦੀ ਵੀ ਗਲਤੀ ਹੋ ਸਕਦੀ, ਪਰ ਜਦ ਆਪਦੇ 'ਤੇ ਹੁਣ ਹੱਡ ਬੀਤੀ ਹੋਈ ਆ, ਪ੍ਰੈਕਟੀਕਲ ਆਪਦੇ 'ਤੇ ਲੰਘੀ, ਫਿਰ ਲੱਗਦਾ ਵੀ ਕਿਤੇ ਨਾ ਕਿਤੇ ਸੋਚਣ ਨੂੰ ਮਜਬੂਰ ਹੋ ਜਾਂਦੇ ਵੀ ਨਹੀਂ, ਆਪਾਂ ਆਜ਼ਾਦ ਨਹੀਂ ਹੈਗੇ।
ਮਨ 'ਚ ਕੋਈ ਪਛਤਾਵਾ ਤਾਂ ਨਹੀਂ ਕਿਉਂਕਿ ਲਾਲ ਕਿਲੇ ਤੇ ਵੀ ਐਂਟਰ ਨਹੀਂ ਹੋ ਸਕੇ ਅੰਦਰ?
ਨਹੀਂ ਨਹੀਂ ਜੀ, ਇਹ ਤਾਂ ਬਹੁਤ ਛੋਟੀਆਂ ਗੱਲਾਂ ਨੇ, ਇਹ ਕਾਹਦਾ ਪਛਤਾਵਾ ਹੈ।
ਦੇਖੋ ਜੀ, ਇਹ ਫੰਡਾਮੈਂਟਲ ਰਾਈਟਸ ਨੇ ਸਾਡੀਆਂ, ਉਹਨਾਂ 'ਚ ਇੱਕ a Sikh can carry a kirpan or kirpans.
ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਵਿਧਾਨ ਸਭਾ ਹਲਕਾ ਨਾਭਾ ਦਾ ਪਿੰਡ ਕਾਲਸਨਾ, ਜਿੱਥੋਂ ਦੇ ਸਰਪੰਚ ਗੁਰਧਿਆਨ ਸਿੰਘ ਨੂੰ ਲਾਲ ਕਿਲੇ ਤੇ ਜਦੋਂ ਪ੍ਰਧਾਨ ਮੰਤਰੀ ਵੱਲੋਂ ਝੰਡਾ ਲਹਿਰਾਇਆ ਜਾਣਾ ਸੀ, ਉੱਥੇ ਇਨਵਾਈਟ ਕੀਤਾ ਗਿਆ, ਪਰ ਕਕਾਰਾਂ ਕਰਕੇ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਗਿਆ। ਉਹ ਲਾਲ ਕਿਲਾ ਜਿਸ ਨੂੰ ਬਾਬਾ ਬਘੇਲ ਸਿੰਘ ਨੇ ਜਿੱਤ ਕੇ ਛੱਡ ਦਿੱਤਾ ਸੀ, ਉਹੀ ਕਕਾਰਾਂ ਨਾਲ ਜਿੱਤਿਆ, ਉਹੀ ਸ੍ਰੀ ਸਾਹਿਬਾਂ ਨਾਲ ਜਿੱਤਿਆ ਤੇ ਅੱਜ ਉਹੀ ਸ੍ਰੀ ਸਾਹਿਬਾਂ ਨੂੰ ਨਿਸ਼ਾਨਾ ਬਣਾ ਕੇ ਗੁਰਧਿਆਨ ਸਿੰਘ ਨੂੰ ਉੱਥੇ ਜਾਣੋਂ ਰੋਕਿਆ ਗਿਆ। ਸੋ ਗੱਲ ਕਰਦੇ ਹਾਂ ਕੀ ਸੀ ਸਾਰੀ ਘਟਨਾ। ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹੋਇਆ ਜੀ ਉਸ ਦਿਨ ਤੁਹਾਨੂੰ ਰੋਕਿਆ ਗਿਆ, ਸਾਰੀ ਘਟਨਾ ਕੀ ਸੀ?
ਘਟਨਾ ਤਾਂ ਸੀ ਸਰ, ਇਹਨਾਂ ਨੇ ਮੈਨੂੰ ਦੋ ਮਹੀਨੇ ਪਹਿਲਾਂ ਤੋਂ ਸਾਰਾ ਪ੍ਰੋਸੀਜਰ ਸ਼ੁਰੂ ਕੀਤਾ ਸੀ, ਪ੍ਰੂਫ ਲਿੱਤੇ, ਸਾਰਾ ਕੁਛ ਲਿੱਤਾ ਅਤੇ ਫਿਰ ਉਸ ਤੋਂ ਬਾਅਦ ਚਲੋ ਆਇਆ ਮੌਕਾ, ਪਹਿਲਾਂ ਦੋ ਦਿਨ ਕਹਿੰਦੇ ਸੀ, ਫਿਰ ਤਿੰਨ ਦਿਨ, ਫਿਰ ਪੰਜ ਦਿਨ ਦਾ ਪ੍ਰੋਗਰਾਮ ਇਹਨਾਂ ਨੇ ਮੇਨ ਕਰਿਆ, ਕਹਿੰਦੇ ਤੇਰ੍ਹਾਂ ਤੋਂ ਸਤਾਰਾਂ ਤਰੀਕ ਤੱਕ ਆਪਾਂ ਨੇ ਜਾਣਾ।
ਹੂੰ
ਅਤੇ ਉਸ ਤੋਂ ਬਾਅਦ ਚਲੋ ਤੇਰ੍ਹਾਂ ਨੂੰ ਅਸੀਂ ਚਲੇ ਗਏ। ਤੇਰ੍ਹਾਂ ਨੂੰ ਉੱਥੇ ਜਾ ਕੇ ਕੁਛ ਨਹੀਂ ਕਰਿਆ, ਕਹਿੰਦੇ ਰੈਸਟ ਕਰੋ ਜੀ, ਅੱਜ ਤਾਂ ਸਵੇਰੇ ਹੈ। ਚੌਦਾਂ ਨੂੰ ਥੋੜ੍ਹਾ ਬਹੁਤਾ ਦਿੱਲੀ ਘੁਮਾਇਆ, ਇੱਕ ਦੋ ਜਗ੍ਹਾ 'ਤੇ ਜਿਹੜੇ ਇਹਨਾਂ ਦੇ ਸਰਕਾਰੀ ਉਹ ਸੀ ਉਹ ਦਿਖਾਏ ਅਤੇ ਸ਼ਾਮ ਨੂੰ ਉੱਥੇ ਇੱਕ ਆਪਣੇ ਜਲ ਮਿਨਿਸਟਰ ਨੇ, ਜਲ ਵਿਭਾਗ ਦੇ, ਅਤੇ ਵੀ ਸੋਮਨ ਨੰਨਾ ਜੀ, ਉਹਨਾਂ ਨਾਲ ਅਸੀਂ ਸਾਡੀ ਮੀਟਿੰਗ ਸਾਰੇ, ਕਿਉਂ ਪੂਰੇ ਇੰਡੀਆ ਤੋਂ ਸੌ ਸਰਪੰਚ ਆਏ ਸੀ, ਪੰਜਾਬ ਤੋਂ ਆਪਣੇ ਛੇ ਸੀਗੇ, ਉਹਨਾਂ ਚਲੋ ਕਿੰਨੇ ਗਏ ਕਿੰਨੇ ਨਾ, ਉਹ ਅਲੱਗ ਗੱਲ ਹੈ।
ਹੂੰ
ਅਤੇ ਉਸ ਤੋਂ ਬਾਅਦ ਫਿਰ ਉੱਥੇ ਇਹਨਾਂ ਨੇ ਸਰਟੀਫਿਕੇਟ ਦਿੱਤੇ ਸਾਨੂੰ ਵੀ ਸਵੱਛ ਭਾਰਤ ਦੇ ਅਧੀਨ, ਜਲ ਜੀਵਨ ਮਿਸ਼ਨ ਦੇ ਅਧੀਨ ਜਿਹੜੇ ਸਾਡੇ ਪ੍ਰੋਗਰਾਮ ਪਿੰਡ 'ਚ ਚੱਲ ਰਹੇ ਨੇ, ਅਤੇ ਆਪਣੀਆਂ ਟਰੋਫੀਆਂ ਦਿੱਤੀਆਂ, ਸਾਰਾ ਵਧੀਆ ਉੱਥੇ ਬਹੁਤ ਵਧੀਆ ਸਤਿਕਾਰ ਹੋਇਆ, ਵਧੀਆ ਸਾਰਾ ਉਹ ਸੀ, ਕੋਈ ਆਪਾਂ ਨੂੰ ਐਵੇਂ ਕਹੀਏ ਵੀ ਉਹ ਨਹੀਂ ਸੀ, ਸਾਰਿਆਂ ਦਾ ਸਤਿਕਾਰ ਕੀਤਾ ਗਿਆ, ਕੋਈ ਭੇਦਭਾਵ ਨਹੀਂ, ਕੁਛ ਨਹੀਂ ਕੀਤਾ। ਬਟ ਜਿਹੜਾ ਫਿਰ ਪੰਦਰਾਂ ਤਰੀਕ ਦਾ ਪ੍ਰੋਗਰਾਮ ਸੀ, ਲਾਲ ਕਿਲੇ 'ਤੇ ਜਾਣਾ ਸੀ, ਮੇਨ ਉਹਦੇ ਲਈ ਹੀ ਲੈ ਕੇ ਗਏ ਸੀ ਇਹ ਵੀ ਹਾਂਜੀ ਪੰਦਰਾਂ ਤਰੀਕ ਨੂੰ ਲਾਲ ਕਿਲੇ 'ਤੇ ਜਾਣਾ। ਅਤੇ ਉੱਥੇ ਜਾ ਕੇ ਬੜਾ ਆਪਦੇ ਮਨ ਨੂੰ ਠੇਸ ਪਹੁੰਚੀ, ਕਹਿੰਦੇ ਜੀ ਤੁਸੀਂ ਐਂਟਰ ਨਹੀਂ ਕਰ ਸਕਦੇ। ਅਤੇ ਇੱਕ ਨੰਬਰ ਗੇਟ 'ਤੇ ਪਹਿਲਾਂ ਰੋਕਿਆ ਗਿਆ ਮੈਟਰੋ 'ਤੇ, ਫਿਰ ਉੱਥੋਂ ਚਲੋ ਦਸ ਮਿੰਟ ਰੋਕ ਕੇ ਅੱਗੇ ਚਲੇ ਗਏ, ਸੀਨੀਅਰ ਨਾਲ ਗੱਲ ਕਰੋ। ਅੱਗੇ ਜਾ ਕੇ ਸੀਨੀਅਰ ਨਾਲ ਵੀ ਗੱਲ ਕਰੀ, ਉਹਨਾਂ ਨੇ ਵੀ ਅਸੀਂ ਬਥੇਰਾ ਸਮਝਾਇਆ ਆਪਦੇ ਹਿਸਾਬ ਨਾਲ ਵੀ ਸਰ ਸਾਡੇ ਕੋਲ ਪਰਮਿਸ਼ਨ ਹੈ, ਸਪੈਸ਼ਲ ਗੈਸਟ ਆ, ਸਾਨੂੰ ਸਾਰਾ ਵਿਦ ਪ੍ਰੂਫ ਆਏ ਆ, ਸਾਰਾ ਕੁਛ ਹੈ।
ਉਹ ਉਹਨਾਂ ਨੇ ਇੱਕੋ ਗੱਲ ਨਿਬੇੜਤੀ, ਕਹਿੰਦੇ ਜੀ ਦੇਖੋ ਤੁਸੀਂ ਜੇ ਤਾਂ ਲਾ ਕੇ ਜਾ ਸਕਦੇ ਹੋ ਤਾਂ ਚਲੇ ਜਾਓ ਅਤੇ ਅਦਰਵਾਈਜ਼ ਅਸੀਂ ਨਹੀਂ ਜਾਣ ਦੇ ਸਕਦੇ। ਅਤੇ ਅਸੀਂ ਕਿਹਾ ਜੀ ਲਾ ਕੇ ਵਾਲਾ ਤਾਂ ਸਾਡੇ ਕੋਲ ਇਹ ਤਾਂ ਗੱਲ ਹੀ ਨਾ ਕਰੋ। ਅਤੇ ਚਲੋ ਫਿਰ ਅਸੀਂ ਉੱਥੋਂ ਵਾਪਸ ਆਉਣਾ ਮੁਨਾਸਬ ਸਮਝਿਆ, ਉੱਥੋਂ ਵਾਪਸ ਆ ਗਏ।
ਜੀ ਜੀ ਤੁਹਾਨੂੰ ਕਿਸ ਕਾਰਨ ਕਰਕੇ ਇਨਵਾਈਟ ਕੀਤਾ ਗਿਆ ਜੀ, ਮੇਨ ਕੀ ਸੀ?
ਕਾਰਨ ਸਾਡੇ ਜੀ ਉਹ ਚੱਲ ਰਿਹਾ, ਇੱਕ ਤਾਂ ਜਲ ਜੀਵਨ ਮਿਸ਼ਨ ਦੇ ਅਧੀਨ ਦੋ ਹਜ਼ਾਰ ਦਸ ਦੀ ਟੈਂਕੀ ਲੱਗੀ ਹੋਈ ਹੈ, ਉਹ ਸਾਡੇ ਹਰ ਘਰ ਵਿੱਚ ਸਵੱਛ ਐਨ ਵਧੀਆ ਸਾਫ਼ ਸੁਥਰਾ ਪਾਣੀ ਜਾ ਰਿਹਾ, ਸਾਰੇ ਕਨੈਕਸ਼ਨ ਨੇ ਪਿੰਡ 'ਚ।
ਹੂੰ
ਉਸ ਤੋਂ ਬਾਅਦ ਸਾਡੇ ਲਿਕੁਇਡ ਵੇਸਟ ਮੈਨੇਜਮੈਂਟ ਪਲਾਂਟ ਵੀ ਲੱਗਿਆ ਹੋਇਆ ਅਤੇ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਹੈ ਗਿੱਲੇ ਸੁੱਕੇ ਕੂੜੇ ਦਾ। ਸਾਰੇ ਪਿੰਡ 'ਚੋਂ ਗਿੱਲਾ ਸੁੱਕਾ ਕੂੜਾ ਇਕੱਠਾ ਕਰਕੇ ਸਫਾਈ ਕਰਮਚਾਰੀ ਉੱਥੇ ਪਿੱਟਾਂ 'ਚ ਪਾਉਂਦੇ ਨੇ, ਖਾਦ ਬਣਦੀ ਹੈ ਅਤੇ ਪਿੰਡ 'ਚ ਕਿਤੇ ਪਾਣੀ ਨਹੀਂ ਖੜ੍ਹਦਾ ਗਲੀਆਂ ਨਾਲੀਆਂ 'ਚ, ਬਹੁਤ ਸਾਫ਼ ਸੁਥਰਾ ਵਧੀਆ ਪਿੰਡ ਹੈ।
ਹੂੰ
ਪਾਰਕ ਬਹੁਤ ਵਧੀਆ ਬਣਿਆ ਹੋਇਆ ਸਾਡੇ, ਯਾਨੀ ਪੂਰਾ O D F plus model ਬਣ ਚੁੱਕਿਆ ਸਾਡਾ ਪਿੰਡ ਹੁਣ।
ਹੂੰ ਪਿੰਡ ਨੂੰ ਸਾਫ ਸੁਥਰਾ ਹੋਣ ਦੇ ਕਾਰਨ ਉਸ ਤੇ ਵਿਸ਼ੇ
ਹਾਂਜੀ ਹਾਂ, ਮਾਡਰਨ ਪਿੰਡ ਕਹਿ ਲਓ ਜਾਂ ਵੀ ਉਹ ਲੋਕਾਂ ਨੂੰ ਉਹ ਸੁਚੇਤ ਕੀਤਾ ਜਾ ਸਕੇ ਵੀ ਇੱਦਾਂ ਦੇ ਵੀ ਪਿੰਡ ਹੈਗੇ ਨੇ ਇੰਡੀਆ 'ਚ, ਪੰਜਾਬ 'ਚ।
ਇਸ ਲਈ ਤੁਹਾਨੂੰ ਬੁਲਾਇਆ ਗਿਆ ਸੀ।
ਹਾਂਜੀ, ਇਸ ਲਈ ਬੁਲਾਇਆ ਗਿਆ ਸੀ।
ਉੱਥੇ ਕੋਈ ਵੀਡੀਓ ਵਗੈਰਾ ਵੀ ਤੁਹਾਡੀ ਪਲੇ ਕਰਨੀ ਸੀ?
ਪਲੇ ਵੀਡੀਓ ਨਹੀਂ ਪਲੇ ਕਰਨੀ ਸੀ ਜੀ। ਚੌਦਾਂ ਤਰੀਕ ਨੂੰ ਜਿਹੜਾ ਉਹ ਸੀ ਵੀਡੀਓ ਵੈਸੇ ਬਣਾ ਬਣਾ ਕੇ ਇਹਨਾਂ ਨੇ ਪਹਿਲਾਂ ਮੰਗੀਆਂ ਸੀ ਵੀ ਉੱਥੇ ਤੁਸੀਂ ਚਲੇ ਜਾਓ ਜਾਓ ਅਤੇ ਆਹ ਉੱਥੇ ਤੁਸੀਂ ਆਪਦਾ ਉਹ ਕਰੋ। ਸਪੀਚ ਸੀ ਉੱਥੇ ਦੋ ਤੋਂ ਤਿੰਨ ਮਿੰਟ ਦੀ, ਜਿਹੜਾ ਚੌਦਾਂ ਤਰੀਕ ਨੂੰ ਉੱਥੇ ਸਨਮਾਨ ਹੋਣਾ ਸੀ।
ਹੂੰ
ਅਤੇ ਉਹ ਚਲੋ ਸੌ ਸਰਪੰਚ ਸੀ, ਸਾਰਿਆਂ ਦੀ ਤਾਂ ਹੋ ਨਹੀਂ ਸਕਦੀ ਸੀ। ਸਾਨੂੰ ਅੱਠ ਦਸ ਬੰਦਿਆਂ ਨੂੰ ਉਹਨਾਂ ਨੇ ਅੱਗੇ ਬਿਠਾਇਆ ਸੀ ਫਰੰਟ 'ਤੇ, ਪਹਿਲਾਂ ਬਾਈਟਸ ਵੀ ਲਈਆਂ ਸੀ ਵੀ ਕਿਵੇਂ ਕੀ ਬੋਲੋਗੇ। ਅਤੇ ਉਸ ਤੋਂ ਬਾਅਦ ਚਲੋ ਉੱਥੇ ਚਾਰ ਪੰਜ ਮੱਧ ਪ੍ਰਦੇਸ਼, ਰਾਜਸਥਾਨ, ਅਰੁਣਾਚਲ ਪ੍ਰਦੇਸ਼ ਹੈ, ਉਹ ਉਹਨਾਂ ਦੀਆਂ ਹੋ ਗਈਆਂ ਸੀ, ਆਪਣੀ ਉੱਥੇ ਹੋਈ ਨਹੀਂ। ਚਲੋ ਉਹਨੂੰ ਅਸੀਂ ਫਿਰ ਵੀ ਉਹ ਨਹੀਂ ਮੰਨਦੇ ਹੈਗੇ, ਚਲੋ ਸਮੇਂ ਨੂੰ ਨਜੇ ਮੱਦੇਨਜ਼ਰ ਰੱਖਦੇ ਹੋਏ ਨਹੀਂ ਹੋ ਸਕਦਾ ਵੀ ਇੰਨਿਆਂ ਦੀ ਸਾਰਿਆਂ ਦੀ ਉੱਥੇ ਸਪੀਚ ਹੋ ਸਕੇ, ਉਹ ਚੀਜ਼ ਨੂੰ ਅਸੀਂ ਇਹ 'ਚ ਇਨਕਲੂਡ ਵੀ ਨਹੀਂ ਕਰਦੇ।
ਹੂੰ
ਬਟ ਜਿਹੜਾ ਪੰਦਰਾਂ ਤਰੀਕ ਨੂੰ ਹੋਇਆ ਗਾ ਇਹਦੇ 'ਤੇ ਲਾਲ ਕਿਲ੍ਹੇ 'ਤੇ, ਉਹ ਬਹੁਤ ਮੰਦਭਾਗੀ ਘਟਨਾ, ਉਹ ਨਹੀਂ ਹੋਣੀ ਚਾਹੀਦੀ ਸੀ।
ਕਿੱਦਾਂ ਦੇਖਦੇ ਹੋ, ਪਹਿਲਾਂ ਇੱਕ ਕੁੜੀ ਸੀ, ਉਹਦਾ ਲਾਅ ਦਾ ਪੇਪਰ ਸੀ, ਉਹਨਾਂ ਨੂੰ ਵੀ ਰੋਕਿਆ ਗਿਆ ਸ੍ਰੀ ਸਾਹਿਬ ਕਰਕੇ, ਤੇ ਅੱਜ ਲਾਲ ਕਿਲੇ ਤੇ ਤੁਹਾਨੂੰ, ਇਹ ਘਟਨਾਵਾਂ ਅਕਸਰ ਸਾਹਮਣੇ ਆਉਂਦੀਆਂ ਨੇ, ਸ੍ਰੀ ਸਾਹਿਬ ਨੂੰ ਨਿਸ਼ਾਨਾ ਬਣਾਇਆ ਜਾਂਦਾ, ਇਸ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ?
ਉਹ ਘਟਨਾ ਤਾਂ ਮੈਨੂੰ ਇਸ ਤੋਂ ਵੀ ਉੱਪਰ ਲੱਗਦੀ ਹੈ ਜੀ। ਦੇਖੋ, ਲੜਕੀ ਨੇ ਵਿਚਾਰੀ ਨੇ ਆਪਣੀ ਜ਼ਿੰਦਗੀ ਦੇ ਪੰਜ ਸਾਲ ਪਹਿਲਾਂ ਐਲ ਐਲ ਬੀ ਕਰੀ, ਫਿਰ ਦੋ ਤਿੰਨ ਸਾਲ ਦਾ ਐਕਸਪੀਰੀਅੰਸ ਲਿਆ, ਫਿਰ ਉਸ ਤੋਂ ਬਾਅਦ ਪੇਪਰ ਦੇਣਾ ਸੀ ਅਤੇ ਉੱਥੇ ਕਿਸ ਨੂੰ ਥਰੈਟ ਸੀ, ਕਿਉਂ, ਕਿਹੜਾ ਮਿਨਿਸਟਰ ਬੈਠਾ ਸੀ, ਕੀ ਸੀ, ਉਹਨੇ ਆਪਦਾ ਐਗਜ਼ਾਮ ਦੇਣਾ ਸੀ, ਆਪਦੇ ਘਰ ਆ ਜਾਣਾ ਸੀ ਅਤੇ ਉਹਦੀ ਲਾਈਫ ਨਾਲ ਖਿਲਵਾੜ ਹੋਇਆ, ਉਹਦੇ ਕੈਰੀਅਰ ਨਾਲ ਖਿਲਵਾੜ ਹੋਇਆ, ਉਹ ਬਹੁਤ ਜ਼ਿਆਦਾ ਮੰਦਭਾਗੀ ਘਟਨਾ। ਬਟ ਫਿਰ ਆ ਕੇ ਗੱਲ ਉੱਥੇ ਖੜ੍ਹ ਜਾਂਦੀ ਵੀ ਇਹ ਸਾਡੇ ਨਾਲ ਹੀ ਕਿਉਂ ਹੁੰਦਾ, ਹੋਰ ਵੀ ਧਰਮ ਨੇ, ਹੋਰ ਵੀ ਉਹ ਨੇ, ਅਤੇ ਪੰਜਾਬ 'ਚ ਕਿਉਂ ਨਹੀਂ ਹੁੰਦਾ, ਬਾਹਰ ਹੀ ਕਿਉਂ ਹੁੰਦਾ।
ਹੂੰ ਆਜ਼ਾਦੀ ਦਿਹਾੜਾ ਮਨਾ ਰਹੇ ਸੀ, ਮੰਨਦੇ ਹੋ ਦੇਸ਼ ਆਜ਼ਾਦ ਆ, ਆਜ਼ਾਦੀ ਦਿਹਾੜਾ ਹਰ ਇੱਕ ਨੂੰ ਅਧਿਕਾਰ ਮਿਲਣ ਦਾ, ਹਰ ਇੱਕ ਨੂੰ ਆਪਣੇ ਹਿਸਾਬ ਨਾਲ ਜ਼ਿੰਦਗੀ ਜਿਊਣ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਪਰ ਉੱਥੇ ਇਦਾਂ ਹੋ ਜਾਣਾ।
ਪਰ ਅੱਜ ਦੇਖੋ, ਪਹਿਲਾਂ ਸੁਣਦੇ ਸੀ, ਸਾਨੂੰ ਲੱਗਦਾ ਸੀ ਕਿਤੇ ਨਾ ਕਿਤੇ ਦੂਸਰੇ ਪਰਸਨ ਦੀ ਵੀ ਗਲਤੀ ਹੋ ਸਕਦੀ, ਪਰ ਜਦ ਆਪਦੇ 'ਤੇ ਹੁਣ ਹੱਡ ਬੀਤੀ ਹੋਈ ਆ, ਪ੍ਰੈਕਟੀਕਲ ਆਪਦੇ 'ਤੇ ਲੰਘੀ, ਫਿਰ ਲੱਗਦਾ ਵੀ ਕਿਤੇ ਨਾ ਕਿਤੇ ਸੋਚਣ ਨੂੰ ਮਜਬੂਰ ਹੋ ਜਾਂਦੇ ਵੀ ਨਹੀਂ, ਆਪਾਂ ਆਜ਼ਾਦ ਨਹੀਂ ਹੈਗੇ। ਦੇਸ਼ ਆਜ਼ਾਦ ਹੋ ਗਿਆ ਉੱਨੀ ਸੌ ਸੰਤਾਲੀ 'ਚ, ਪਰ ਅਸੀਂ ਅੱਜ ਵੀ ਆਜ਼ਾਦ ਨਹੀਂ ਹੈਗੇ। ਇਹ ਗੁਲਾਮੀ ਦਾ ਵਾਰ-ਵਾਰ ਆਪਾਂ ਨੂੰ ਅਹਿਸਾਸ ਕਰਵਾਉਂਦੇ ਨੇ ਵੀ ਹਾਂ ਤੁਸੀਂ ਗੁਲਾਮ ਹੋ। ਬਹੁਤ ਗੱਲਾਂ ਹੋਈਆਂ ਨੇ, ਦੋ ਘਟਨਾ ਹੁਣ ਚਲੋ ਬੈਕ ਟੂ ਬੈਕ ਹੋ ਗਈਆਂ, ਬਟ ਇਸ ਤੋਂ ਪਹਿਲਾਂ ਵੀ ਕਿੰਨੀਆਂ ਘਟਨਾਵਾਂ ਹੋਈਆਂ ਨੇ। ਪਰ ਜਦ ਕੋਈ ਸ਼ਹੀਦੀਆਂ ਦਾ ਆਉਂਦਾ ਕੰਮ ਜਾਂ ਕਿਤੇ ਵੀ ਹੁੰਦਾ, ਫਿਰ ਇਹਨਾਂ ਨੂੰ ਸਿੱਖ ਜ਼ਿਆਦਾ ਆ ਜਾਂਦੇ ਨੇ, ਸਿੱਖ ਰੈਜੀਮੈਂਟ ਹੋ ਗਈ, ਜੋ ਵੀ ਹੋ ਗਿਆ, ਲੰਗਰਾਂ ਲਈ ਸਿੱਖ ਜ਼ਿਆਦਾ ਆ ਗਏ, ਬਟ ਅਦਰਵਾਈਜ਼ ਇਹ ਸਾਨੂੰ ਪਿੱਛੇ ਰੱਖਦੇ ਨੇ ਵੀ ਨਹੀਂ, ਅੱਗੇ ਨਹੀਂ ਆ ਸਕਦੇ ਤੁਸੀਂ।
ਮਨ 'ਚ ਕੋਈ ਪਛਤਾਵਾ ਤਾਂ ਨਹੀਂ, ਕਿਉਂਕਿ ਲਾਲ ਕਿਲੇ ਤੇ ਵੀ ਐਂਟਰ ਨਹੀਂ ਹੋ ਸਕੇ ਅੰਦਰ।
ਨਹੀਂ ਨਹੀਂ ਜੀ, ਇਹ ਤਾਂ ਬਹੁਤ ਛੋਟੀਆਂ ਗੱਲਾਂ ਨੇ, ਇਹ ਕਾਹਦਾ ਪਛਤਾਵਾ ਹੈ? ਆਪਾਂ ਨੂੰ ਜਿਹੜੀ ਸਿੱਖੀ ਸਰੂਪ ਬਖਸ਼ਿਆ ਮਹਾਰਾਜ ਨੇ, ਉਹ ਜ਼ਰੂਰੀ ਹੈ। ਇਹ ਚੀਜ਼ਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਇਹ ਤਾਂ ਕੋਈ ਏਡੀ ਦੁਨਿਆਵੀ ਗੱਲਾਂ ਨੇ ਇਹ।
ਸ਼੍ਰੋਮਣੀ ਕਮੇਟੀ ਵੱਲੋਂ ਕੋਈ ਤੁਹਾਡੇ ਕੋਲ ਸੰਪਰਕ ਕੋਈ ਆਇਆ ਹੋਵੇ, ਕਾਲ ਆਈ ਹੋਵੇ?
ਹਾਂਜੀ, ਗੁਰਚਰਨ ਸਿੰਘ ਗਰੇਵਾਲ ਸੀ, ਉਹਨਾਂ ਦੀ ਕਾਲ ਆਈ ਸੀ ਕੱਲ੍ਹ, ਉਹ ਕਹਿੰਦੇ ਸੀ ਵੀ ਅਸੀਂ ਆਵਾਂਗੇ, ਮਿਲ ਕੇ ਜਾਵਾਂਗੇ, ਤੇ ਬਸ ਹੋਰ ਕਿਸੇ ਦੀ ਨਹੀਂ ਆਈ।
ਜੀ, ਅਵਜਿੰਦਰ ਸਿੰਘ ਜੋਗੀ ਨੇ ਕਿਸਾਨ ਯੂਨੀਅਨ ਕਾਦੀਆਂ ਤੋਂ, ਉਹ ਵੀ ਪਹੁੰਚੇ ਨੇ। ਹਾਂਜੀ ਬਾਈ ਜੀ, ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ, ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਪਰ ਆਜ਼ਾਦ ਹੋਣ ਦਾ ਅਹਿਸਾਸ ਨਹੀਂ ਹੋ ਰਿਹਾ ਸਾਨੂੰ?
ਦੇਖੋ ਜੀ, ਇਹ ਫੰਡਾਮੈਂਟਲ ਰਾਈਟਸ ਨੇ ਸਾਡੀਆਂ, ਉਹਨਾਂ 'ਚ ਇੱਕ a Sikh can carry a kirpan or kirpans, ਤੇ the defence minister of this country will be a Sikh. ਇਹ ਸਾਨੂੰ ਜਿਹੜੀਆਂ ਸਾਡੀਆਂ ਇੱਕ ਰਾਈਟਸ ਦਿੱਤੀਆਂ ਸੀ ਜਦ ਦ- ਦੇਸ਼ ਆਜ਼ਾਦ ਹੋਇਆ ਸੀ, ਤੇ ਉਹ ਰਾਈਟਸ ਦੇ ਉੱਤੇ ਜਿਹੜਾ ਕੋਈ ਹਿਊਮਨ ਰਾਈਟਸ ਨੂੰ ਜਿਹੜਾ ਕੋਈ ਰੋਕਦਾ ਹੈ, ਉਹ ਚੀਜ਼ ਨੂੰ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੇ ਬੰਦੇ ਨੇ ਉਹ ਕੁੜੀ ਦੇ ਜਿਹਦੇ ਪੇਪਰਾਂ ਲਈ ਉਹਨੂੰ ਰੋਕਿਆ ਗਿਆ, ਉਹਦੀ ਜ਼ਿੰਦਗੀ ਨਾਲ ਖਿਲਵਾੜ ਕਰਿਆ ਗਿਆ, ਜਿਹੜੇ ਬੰਦੇ ਨੇ ਉਵੇਂ ਕਰਿਆ ਉਹ ਸਜ਼ਾ ਦਾ ਪਾਤਰ ਹੈ। ਤੇ ਇਹਨਾਂ ਨੇ ਸਜ਼ਾ ਦਾ ਕੀ ਦੇਣੀ ਹੈ? ਉਹਨਾਂ ਨੂੰ ਸਵਾਲ ਤੱਕ ਨਹੀਂ ਪੁੱਛਦੇ, ਆਉਣ ਵਾਲੇ ਸਮੇਂ ਲਈ ਇੰਸਟਰਕਸ਼ਨਸ ਨਹੀਂ ਦਿੰਦੇ।
ਉਹ ਤਾਂ ਗੁੱਡੀਆਂ ਨਾਲ ਹੋਇਆ ਜੀ, ਪੇਪਰ ਦੇਣ ਜਾਣਾ ਸੀ, ਇੱਥੇ ਆਜ਼ਾਦੀ ਦਿਹਾੜੇ ਤੇ ਗੁਲਾਮੀ ਦਾ ਅਹਿਸਾਸ ਕਰਾਤਾ ਜੀ।
ਉਹੀ ਗੱਲ ਹੈ ਜੀ, ਦੋਨੋਂ ਜਗ੍ਹਾ ਤੇ ਇਸੇ ਤੇ ਨਹੀਂ ਜੀ, ਜਿਹੜਾ ਆਪਣਾ ਮ- ਮ- ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਫੜਨ ਲਈ ਆਪਣੇ ਧਾਰਮਿਕ ਸਥਾਨ ਤੇ ਅਟੈਕ ਕਰਿਆ ਸੀ, ਉਹ ਵੀ ਇਹੀ ਗੱਲ ਕਰਕੇ ਕਰਿਆ ਸੀ ਵੀ ਤੁਹਾਨੂੰ ਜਿਹੜਾ ਤੁਹਾਡਾ ਦੇਸ਼ ਨਹੀਂ ਹੈਗਾ, ਤੁਹਾਡੇ ਅਸੀਂ ਧਰਮ ਸਥਾਨ ਵੀ ਢਾਹ ਸਕਦੇ ਹਾਂ, ਤੁਹਾਨੂੰ ਦਿੱਲੀ ਚੋਂ ਤੁਹਾਡਾ ਕਤਲੇਆਮ ਕਰਕੇ ਤੁਹਾਡੇ ਤੋਂ ਰਾਜ ਵੀ ਖੋਹ ਸਕਦੇ ਹਾਂ, ਇਹ ਜਿਹੜਾ ਕੁਛ ਮਰਜ਼ੀ ਕਰੀਏ, ਸਾਡਾ ਦੇਸ਼ ਹੈ। ਇਸ ਕਰਕੇ ਦੇਖੋ, ਸਾਡੀਆਂ ਜਿਹੜੀਆਂ ਤਿੰਨ ਜਨਰੇਸ਼ਨਾਂ ਤਾਂ ਇਹਦੇ 'ਚ ਲੰਘ ਗਈਆਂ, ਮੇਰੇ ਦਾਦਾ ਜੀ ਹੋਰਾਂ ਦੀ, ਮੇਰੇ ਫਾਦਰ ਦੀ, ਤੀਜੀ ਮੇਰੀ। ਹੁਣ ਅਗਲੇ ਨੌਜਵਾਨਾਂ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹੂੰਗਾ ਵੀ ਲਾਅ ਕਰਕੇ ਇਹ ਵਰਲਡ ਵਾਈਡ ਆਪਣੀ ਗੱਲ ਰੱਖਣ, ਤਾਂ ਕਿ ਸਿੱਖਾਂ ਨੂੰ ਹਰੇਕ ਧਰਮ ਕੋਲ ਇੱਕ ਜਾਂ ਦੋ ਦੇਸ਼ ਨੇ, ਕਈਆਂ ਕੋਲ ਵੱਧ ਵੀ ਨੇ, ਤੇ ਇੱਕ ਸਿਰਫ ਸਿੱਖ ਤੇ ਇੱਕ ਬੁੱਧਿਸਟ, ਦੋ ਜਣੇ ਨੇ ਜਿਨ੍ਹਾਂ ਦੇ ਧਰਮ ਦੇ ਬੇਸ ਤੇ ਇਹਨਾਂ ਕੋਲ ਦੇਸ਼ ਨਹੀਂ ਹੈ ਜਿਹਨਾਂ ਜਿਹਦੇ 'ਚ ਇਹ ਇਹਨਾਂ ਦੇ ਹੱਕਾਂ ਲਈ ਗੱਲ ਕਰ ਸਕਣ। ਤੇ ਬੁੱਧਿਸਟ ਦਾ ਤਿੱਬਤ ਚਾਈਨਾ ਦੱਬੀ ਬੈਠਾ ਹੈ, ਸਾਡਾ ਲਾਹੌਰ ਪਾਕਿਸਤਾਨ ਦੱਬੀ ਬੈਠਾ ਹੈ। ਬਾਕੀ ਜਿਹੜਾ ਹਿੱਸਾ ਪਝੱਤਰ ਪਰਸੈਂਟ ਸਾਡਾ ਜਿਹੜੇ ਮ, ਦਲਿਤ ਵੀਰ ਨੇ, ਉਹ ਵੀ ਸਿੱਖਾਂ ਨਾਲ ਆਉਣਾ ਪਸੰਦ ਕਰਨਗੇ, ਕਿਉਂਕਿ ਇੱਕ ਪਲੇਟਫਾਰਮ ਤੇ ਅਸੀਂ ਸੰਗਤ ਨੂੰ ਇੱਕ ਪਲੇਟਫਾਰਮ ਤੇ ਰੱਖਦੇ ਹਾਂ।
ਤੇ ਇਧਰੋਂ ਵੀ ਸਾਰਿਆਂ ਚੋਂ ਹਿੱਸਾ ਦੇ ਕੇ ਇੱਕ ਬਫਰ ਸਟੇਟ ਬਣਾ ਕੇ ਇਹਨਾਂ ਨੂੰ ਅੱਡ ਡਿਮਾਂਡ ਕਰਨੀ ਚਾਹੀਦੀ ਹੈ। ਨਹੀਂ, ਜਿਹੜੇ ਹੱਕ ਨੇ ਸਾਡੇ ਜਿਵੇਂ ਦਿੰਦੇ ਸੀ ਉਵੇਂ ਦੇਣ, ਤੇ ਜਿਹੜੇ ਚਾਪਲੂਸ ਤੇ ਜਿਨ੍ਹਾਂ ਨੂੰ ਸਿੱਖ ਦਿਖਾ ਕੇ ਇਹ ਆਪਣੀਆਂ ਗੱਦੀਆਂ ਤੇ ਬਣਾਈ ਬੈਠੇ ਬਿਠਾਈ ਬੈਠੇ ਨੇ, ਉਹੋ ਜਿਹੇ ਬੰਦਿਆਂ ਨੂੰ ਵੀ ਅਸੀਂ ਸੰਦੇਸ਼ ਦੇਣਾ ਚਾਹਾਂਗੇ, ਚਾਹੇ ਉਹ ਮਨਜੀਤ ਸਿਰਸਾ ਹੋਵੇ, ਚਾਹੇ ਹੁਣ ਦਮਦਮੀ ਟਕਸਾਲ ਦੇ ਬੈਠੇ ਨੇ ਮੁਖੀ ਤੇ ਬਾਬਾ ਬਲਬੀਰ ਜੀ ਦੇ ਉਹਨਾਂ ਨੂੰ ਬੁੱਢਾ ਦਲ ਵਾਲੇ, ਵੀ ਤੁਸੀਂ ਸਿੱਖਾਂ ਦੇ ਗੁਜਰਾਤ ਚੋਂ ਜ਼ਮੀਨ ਛਡਾ ਲਈ, ਸਿੱਖਾਂ ਨਾਲ ਕਿੱਥੇ ਅਤਿਆਚਾਰ ਨਹੀਂ ਹੋ ਰਿਹਾ, ਤੇ ਤੁਸੀਂ ਜਿਹੜੀਆਂ ਸੰਸਥਾਵਾਂ ਦੇ ਮਾਲਕ ਬਣੇ ਬੈਠੇ ਹੋ, ਆਪਦੀ ਪਰਸਨਲ ਲੋੜ ਲਈ ਤਾਂ ਤੁਸੀਂ ਜਾ ਕੇ ਆਪਣੇ ਰਿਲੇਸ਼ਨ ਮੋਦੀ ਜੀ, ਅਮਿਤ ਸ਼ਾਹ ਨਾਲ ਵਰਤਦੇ ਹੋ, ਸਿੱਖਾਂ ਦੇ ਲਈ ਜੇ ਕੋਈ ਲੋੜ ਪੈ ਗਈ ਤਾਂ ਉਹਨਾਂ ਲਈ ਕੌਣ ਗੱਲ ਕਰੂਗਾ?
ਸਿਰਸਾ ਸਾਹਿਬ ਨਹੀਂ ਬੋਲ ਰਹੇ ਜੀ, ਹੋਰ ਵੀ ਬਹੁਤ ਸਾਰੇ ਲੋਕ ਨੇ। ਕੱਲ ਵੀ ਸਾਡੇ ਕਈ ਸਿੱਖ ਚਿਹਰੇ ਸੀ ਜੀ ਬੀਜੇਪੀ 'ਚ ਸ਼ਾਮਲ ਹੋਏ ਨੇ।
ਬਿਲਕੁਲ ਜੀ, ਦੇਖੋ ਇਹ ਜਮਾਂ ਹੀ ਗਿਰਾਵਟ ਆ ਗਈ ਸਿੱਖ ਧਰਮ 'ਚ। ਕਿੱਥੇ ਸਰਪੰਚ ਸਾਹਿਬ ਨੇ ਉਹਨਾਂ ਦਾ ਪ੍ਰੋਗਰਾਮ ਦੇਖਣ ਤੋਂ ਇਨਕਾਰ ਕਰਤਾ ਵੀ ਜੇ ਅਸੀਂ ਸ੍ਰੀ ਸਾਹਿਬ ਅੰਦਰ ਨਹੀਂ ਲਿਜਾ ਸਕਦੇ, ਕਿੱਥੇ ਉਹਦੇ ਪਿੱਛੇ ਉਹਨਾਂ ਦੇ ਚਰਨਾਂ 'ਚ ਮੱਥੇ ਟੇਕਦੇ ਫਿਰਦੇ ਨੇ। ਵੀ ਇਹਨਾਂ ਨੂੰ ਸੋਚਣਾ ਚਾਹੀਦਾ, ਘੱਟੋ ਘੱਟ ਜਿੱਥੇ ਇੱਕ ਸਿੱਖ ਐਂ ਕਰਕੇ ਖੜਾ ਚੰਗਾ ਲੱਗੇ ਉਹ ਜੀ ਥਾਵੇਂ ਖੜੋ। ਇਹ ਗੰਜੇ ਭੋਡਿਆਂ ਦੇ ਅੱਗੇ ਤੁਸੀਂ ਮੱਥੇ ਟੇਕਦੇ ਹੋ, ਸਿੱਖ ਧਰਮ ਨੂੰ ਵੇਚ ਰਹੇ ਹੋ, ਇਹ ਚੰਗੀ ਗੱਲ ਨਹੀਂ ਹੈ। ਕੋਈ ਵੀ ਹੈਗਾ ਜਿਹੜਾ ਬੀਜੇਪੀ ਜੁਆਇਨ ਕਰਦਾ ਕਰੇ ਜੀ ਸਦਕੇ ਕਰੇ, ਪਰ ਸਾਡੀ ਰਾਈਟਸ ਦੀ ਗੱਲ ਤਾਂ ਉਹਨਾਂ ਨਾਲ ਕਰੇ ਨਾ ਵੀ ਸਾਨੂੰ ਸਾਡੇ ਹੱਕ ਦਿਓ ਜੀ, ਤੁਹਾਡੇ ਕੋਲ ਪਾਵਰ ਹੈ ਇੰਨੇ ਚਿਰ ਦੀ, ਤੁਸੀਂ ਹਿੰਦੂਤਵ ਲਈ ਤਿੰਨ ਸੌ ਸੱਤਰ ਤਾਂ ਕਟਾ ਰਹੇ ਹੋ, ਹੋਰ ਕੰਮ ਕਰ ਰਹੇ ਹੋ, ਹਿੰਦੂ ਧਰਮ ਦੀ ਰਾਖੀ ਲਈ ਤਾਂ ਮੰਦਰ ਢਵਾ ਰਹੇ ਹੋ।
ਹੂੰ ਹੂੰ ਵੋਟਾਂ ਟਾਈਮ ਜੀ ਇਹ ਹਰ ਸਿੱਖ ਕੋਲ ਹੱਥ ਜੋੜ ਕੇ ਆ ਜਾਂਦੇ ਨੇ, ਉਦੋਂ ਨਹੀਂ ਇਹਨਾਂ ਨੂੰ ਸ੍ਰੀ ਸਾਹਿਬ ਦੀ ਵੀ।
ਵੋਟਾਂ ਤਾਂ ਜੀ ਇੱਕ ਤੁਹਾਨੂੰ ਛਲਾਵਾ ਹੈ। ਹੁਣ ਦੇਖੋ ਨਿਕਲਿਆ ਨਹੀਂ ਕਿੱਡਾ ਗਬਨ, ਰਾਹੁਲ ਗਾਂਧੀ ਨੇ ਸਾਰਾ ਦਿਖਾਇਆ ਵੀ ਜਿਹੜੀਆਂ ਵੋਟਾਂ ਵੀ ਅਸੀਂ ਸੋਚਦੇ ਸੀ ਸ਼ਾਇਦ ਹਿੰਦੂ ਵੀਰ ਪਾ ਦਿੰਦੇ ਨੇ, ਪਰ ਪਝੱਤਰ ਪਰਸੈਂਟ ਤਾਂ ਦਲਿਤ ਭਰਾਏ ਨੇ ਜਿਨ੍ਹਾਂ ਨੂੰ ਇਹ ਦੱਬ ਕੇ ਰੱਖਣਾ ਚਾਹੁੰਦੇ ਨੇ।
ਹੂੰ
ਫਿਰ ਸਿੱਖ ਨੇ, ਮੁਸਲਮਾਨ ਨੇ, ਫਿਰ ਵੀ ਇਹ ਵੋਟਾਂ ਜਿੱਤ ਕਿਵੇਂ ਰਹੇ ਨੇ?
ਹੂੰ
ਅਸੀਂ ਇਹੀ ਗੱਲ ਸੋਚਦੇ ਸੀ, ਉਹ ਹੁਣ ਪਤਾ ਚੱਲੀ ਆ।
ਨਰਿੰਦਰ ਮੋਦੀ ਸਾਹਿਬ ਗੁਰੂ ਘਰ 'ਚ ਰਹੇ ਨੇ ਜੀ, ਉਹਨਾਂ ਨੂੰ ਨਹੀਂ ਪਤਾ? ਕਿਉਂਕਿ ਉਹਨਾਂ ਨੂੰ ਕਈ ਐਦਾਂ ਦੇ ਫੰਕਸ਼ਨਾਂ 'ਚ ਗਏ ਨੇ ਜਿੱਥੇ ਦਸਤਾਰ ਭੇਟ, ਸ੍ਰੀ ਸਾਹਿਬ ਭੇਟ ਕੀਤੀ ਗਈ ਹੈ, ਦਸਤਾਰ ਬੰਨ੍ਹ ਕੇ ਜਾਂਦੇ ਨੇ ਜੀ ਉਹ, ਉਹਨਾਂ ਨੂੰ ਨਹੀਂ ਪਤਾ ਸਿੱਖਾਂ ਬਾਰੇ?
ਪਤਾ ਤਾਂ ਸਭ ਕੁਝ ਹੈ ਜੀ, ਜੇ ਪਤਾ ਉਹਨਾਂ ਨੇ ਦਿਖਾਤਾ ਵੀ ਮੈਨੂੰ ਪਤਾ ਹੈ, ਤਾਂ ਸਾਡੇ ਹੱਕ ਦੇਣੇ ਪੈਣਗੇ। ਹੱਕਾਂ ਤੇ ਤਾਂ ਆਪਣੇ ਡਾਕਾ ਮਾਰਿਆ ਜਾ ਰਿਹਾ।
ਤਾਂ ਇਹ ਕਿੱਥੋਂ ਇਹ ਇਹ ਚੀਜ਼ ਸ਼ੋਅ ਕਰਨਗੇ? ਇਸ ਕਰਕੇ ਦੇਖੋ, ਇਹ ਬਹੁਤ ਵੱਡੀ ਗੱਲ ਹੈ। ਪਹਿਲਾਂ ਤਾਂ ਇਹ ਸਰਪੰਚ ਸਾਹਿਬ ਦੇ ਮਾਤਾ ਜੀ ਨੂੰ ਮੈਂ ਵਧਾਈ ਦਿੰਦਾ, ਜਿਨ੍ਹਾਂ ਨੇ ਇਹੋ ਜਿਹੀ ਸਿੱਖਿਆ ਦਿੱਤੀ ਵੀ ਉਹਨਾਂ ਦੇ ਬੇਟੇ ਨੇ ਐਡਾ ਸਟੈਂਡ ਲਿਆ, ਗੁਰੂ ਮਹਾਰਾਜ ਦੀ ਕਿਰਪਾ ਨਾਲ ਉੱਥੇ ਉਹਨਾਂ ਦੀ ਮਹਿਫਿਲ ਦੇ ਵਿੱਚ ਬੈਠਣਾ ਪਸੰਦ ਨਹੀਂ ਕਰਿਆ, ਵਾਪਸ ਆਉਣਾ ਪਸੰਦ ਕਰਿਆ। ਤੇ ਦੂਜੀ ਗੱਲ ਜਿਹੜੇ ਇਹਨਾਂ ਨੂੰ ਵਧਾਈ ਹੈ, ਇੰਨੇ ਅਹੁਦੇ ਲੈਂਦੇ ਹੋਏ ਸਰਕਾਰਾਂ ਤੋਂ ਲੋੜ ਹੁੰਦੀ ਹੈ ਆਪਾਂ ਨੂੰ ਵੀ ਸਰਪੰਚਾਂ ਨੂੰ ਕੰਮ ਲੈਣ ਦੀ, ਉਹ ਚੀਜ਼ਾਂ ਦੀ ਚਿੰਤਾ ਨਹੀਂ ਕਰੀ, ਗੁਰੂ ਵਾਲੇ ਬਣ ਕੇ ਨਿਕਲੇ ਨੇ ਉੱਥੋਂ, ਗੁਰੂ ਦੀ ਕਿਰਪਾ ਨਾਲ ਗੁਰੂ ਦਾ ਆਸ਼ੀਰਵਾਦ ਲੈ ਕੇ ਨਿਕਲੇ ਨੇ। ਇਹ ਵੱਡੀ ਗੱਲ ਹੈ ਜੀ। ਇਹ ਮੁ- ਅਸੀਂ ਤਾਂ ਵਧਾਈਆਂ ਦਿੰਨੇ ਆ ਇਹਨਾਂ ਨੂੰ ਤੇ ਫਿੱਟ ਲਾਹਨਤ ਤਾਂ ਉਹਨਾਂ ਨੂੰ ਜਿਨ੍ਹਾਂ ਨੇ ਇਹਨਾਂ ਨੂੰ ਵੜਨ ਨਹੀਂ ਦਿੱਤਾ।
ਜੀ, ਧੰਨਵਾਦ ਜੀ। ਕੁਲਦੀਪ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ? ਤੁਸੀਂ ਵੀ ਸ੍ਰੀ ਸਾਹਿਬ ਪਾਈ ਆ, ਗੁਰੂ ਘਰ ਦੇ ਮੁੱਖ ਸੇਵਾਦਾਰ ਹੋ ਜੀ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਕੁਲਦੀਪ ਸਿੰਘ, ਪ੍ਰਧਾਨ ਗੁਰਦੁਆਰਾ ਕਮੇਟੀ ਦਾ ਮਹਾਰਾਜ। ਤੇ ਸਾਡੇ ਜਿਵੇਂ ਜੋਗੀ ਬਾਈ ਜੀ ਨੇ ਦੱਸਿਆ ਤੇ ਸਰਪੰਚ ਸਾਹਿਬ ਨੇ ਦੱਸਿਆ ਤੇ ਅਮਰਜੀਤ ਸਰਪੰਚ ਸਾਹਿਬ ਨੇ ਦੱਸਿਆ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹ ਤਲਵਾਰ ਨਹੀਂ ਹੈਗੀ, ਇਹ ਸਾਡੀ ਕਿਰਪਾਨ ਆ, ਇਹ ਰੱਖ ਰੱਖਿਆ ਕਰਦੀ ਆ ਸਭ ਬੰਦਿਆਂ ਦੀ। ਜਿਵੇਂ ਹੁਣ ਗੁਰੂ ਸਾਹਿਬ ਮਜ਼੍ਹਬੀ ਸਿੱਖਾਂ ਮੈਂ ਰੰਗਰੇਟਾ ਗੁਰੂ ਕਾ ਬੇਟਾ, ਤੇ ਇਹਨਾਂ ਦੀ ਹਿੰਦ ਬਚਾਈ ਆ, ਇਹ ਫੇਰ ਇਹ ਸਾਡੇ ਲੋਕਾਂ ਨਾਲ ਹੀ ਪ੍ਰਭਾਰ ਕਰਦੇ ਨੇ। ਤੇ ਮੈਂ ਤਾਂ ਇਹੀ ਚਾਹੁੰਦਾ ਵੀ ਭਾਈ ਇਹ ਮੋਦੀ ਸਾਹਿਬ ਨੂੰ ਥੋੜੀ ਜਿਹੀ ਸ਼ਰਮ ਚਾਹੀਦੀ ਆ ਵੀ ਸਾਰੇ ਮਿਲ ਕੇ ਗੁਰਸਿੱਖਾਂ ਨਾਲ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ ਅਮਰਜੀਤ ਸਿੰਘ ਜੀ, ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਘਟਨਾ ਨੂੰ? ਕਿਉਂਕਿ ਇਲਾਕੇ ਦੇ ਵਿੱਚ ਬਹੁਤ ਚਰਚਾ ਚੱਲ ਰਹੀ ਹੈ ਜੀ, ਤੁਸੀਂ ਵੀ ਪਹੁੰਚੇ ਹੋ, ਬਹੁਤ ਸਾਰੀਆਂ ਸੰਗਤਾਂ ਪਹੁੰਚ ਰਹੀਆਂ ਨੇ ਗੁਰਧਿਆਨ ਕੋਲ। ਦੇਖਦੇ ਹੋ ਜੋ ਵੀਰ ਨਾਲ ਹੋਇਆ ਗਲਤ?
ਇਹ ਤਾਂ ਬਹੁਤ ਗਲਤ ਹੋਇਆ ਗੁਰੂ ਸਿੱਖ ਬੰਦੇ ਨਾਲ ਵੀ ਸ੍ਰੀ ਸਾਹਿਬ ਉੱਥੇ ਲਾ ਕੇ ਦੇ- ਕਿਹਾ ਕਿ- ਕਿਹਾ ਠੀਕ ਨਹੀਂ ਇਹ ਗੱਲ ਗੁਰੂ ਸਿੱਖ ਬੰਦੇ ਵਾਸਤੇ।
ਕਹਿੰਦੇ ਸੀ। ਹੂੰ ਹੂੰ
ਉਹਨਾਂ ਨੂੰ ਦੇਖਣਾ ਚਾਹੀਦਾ ਇਹ ਚੀਜ਼ ਵੀ ਜਿਹੜੀ ਇਹ ਛੋਟੀ ਪਾਈ ਹੋਈ ਤਿੰਨ ਤਿੰਨ ਲਾ ਲਾ ਚਾਰ ਇੰਚੀ ਪਾਈ ਹੋਈ ਸੀ, ਇਹ ਤਾਂ ਨਾਰਮਲ ਆ।
ਜੀ ਚਾਰ ਇੰਚ। ਹੂੰ ਹੂੰ ਜੀ। ਸੋ ਅ, ਹਰ ਜਗ੍ਹਾ ਤੇ ਚਰਚਾ ਚੱਲ ਰਹੀ ਆ। ਤੁਹਾਡੇ ਕੋਲ ਗੁਰਧਿਆਨ ਸਿੰਘ ਜੀ ਕੋਈ ਫੋਨ ਆਇਆ ਦੁਬਾਰਾ ਉੱਥੋਂ ਕੋਈ ਏਜੰਸੀਆਂ ਦਾ ਕੋਈ ਇਹ ਧਿਆਨ ਚ, ਕਿਉਂਕਿ ਮੀਡੀਆ 'ਚ ਕਾਫੀ ਗੱਲ ਚੱਲ ਰਹੀ ਹੈ ਜੀ?
ਨਹੀਂ, ਕੋਈ ਏਜੰਸੀ ਦਾ ਜਾਂ ਕਿਸੇ ਦਾ ਫੋਨ ਤਾਂ ਨਹੀਂ ਆਇਆ ਜੀ।
ਹੂੰ।
ਤੇ ਇੱਕ ਆਰਪੀ ਸਿੰਘ ਨੇ ਉੱਥੇ ਬੀਜੇਪੀ ਦੇ ਕੋਈ ਨੁਮਾਇੰਦੇ, ਉਹਨਾਂ ਦਾ ਜ਼ਰੂਰ ਕੱਲ ਕਾਲ ਆਈ ਸੀ। ਉਹ ਕਹਿੰਦੇ ਤੁਸੀਂ ਆਓ ਦਿੱਲੀ ਆਓ, ਆਪਾਂ ਬੈਠ ਕੇ ਗੱਲ ਕਰਦੇ ਹਾਂ। ਤੇ ਜਿਹੜੇ ਉਹ ਹੈਗੇ ਨੇ ਏਐਸਪੀ ਨੇ ਸ਼ਸ਼ੀਕਾਂਤ ਗੌਰ ਜੀ, ਵੀ ਉਹਨਾਂ ਨੂੰ ਬਣਦੀ ਕਾਰਵਾਈ ਕੀਤੀ ਜਾਵੇਗੀ, ਸਸਪੈਂਡ ਕੀਤਾ ਜਾਵੇਗਾ। ਉਹ ਮੈਂ ਫਿਰ ਉਹਨਾਂ ਨੂੰ ਵੀ ਇਹੀ ਗੱਲ ਕਹੀ ਸੀ, ਮੈਂ ਸਰ ਅਸੀਂ ਕਿਸੇ ਨੂੰ ਸਸਪੈਂਡ ਨਹੀਂ ਕਰਾਉਣਾ, ਕੋਈ ਉਹ ਨਹੀਂ ਕਰਨਾ, ਅਸੀਂ ਤਾਂ ਆਪਦੇ ਹੱਕ ਲੈਣੇ ਨੇ।
ਹੂੰ
ਸਾਡਾ ਦੇਖੋ ਲਾਅ ਬਣਿਆ ਹੋਇਆ, ਕੋਰਟ ਨੇ ਇਹ ਲਾਅ ਬਣਾਇਆ ਹੋਇਆ ਵੀ ਹਾਂ ਇੰਨੇ ਇੰਚ ਤੱਕ ਅਸੀਂ ਅਲਾਓ ਹੈ, ਹਨਾ ਜੀ। ਤੇ ਉਸ ਤੋਂ ਬਾਅਦ ਸੰਵਿਧਾਨ 'ਚ ਸਾਡੇ ਉਹ ਲਿਖੇ ਹੋਏ ਨੇ, ਸਾਨੂੰ ਉਹ ਹੱਕ ਦਿੱਤੇ ਜਾਣ ਸਾਡੇ ਬਸ, ਸਾਨੂੰ ਸਸਪੈਂਡ ਕਰਾ ਕੇ ਅਸੀਂ ਕਿਸੇ ਤੋਂ ਕੀ ਲੈਣਾ। ਤੇ ਉਹ ਅਸੀਂ ਕਿਸੇ ਦਾ ਕੋਈ ਇਹ ਮੰਗ ਨਹੀਂ ਕਰਦੇ, ਬਸ ਸਾਡੀ ਇਹੀ ਉਹ ਹੈ ਵੀ ਸਾਡੀਆਂ ਜਥੇਬੰਦੀਆਂ ਤੋਂ ਵੀ ਐਸ ਜੀ ਪੀ ਸੀ ਹੋ ਗਏ ਜਾਂ ਪੰਜਾਬ ਸਰਕਾਰ ਹੋ ਗਈ, ਸਾਡੇ ਨਾਲ ਖੜੋ ਤੇ ਆਪਣੇ ਹੱਕ ਸਾਨੂੰ ਦਿਲਾਓ। ਤੇ ਉਹ ਨੁਮਾਇੰਦਾ ਨੇ ਹਾਂਜੀ ਹਾਂ, ਇਹ ਚੀਜ਼ਾਂ ਦਾ ਹੋਇਆ ਜਾ ਕਰਿਆ ਜਾਵੇ ਬਸ।
ਰੱਖਿਆ ਜਾਵੇ ਜੀ ਇਸ ਜੀ।
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ, ਗੁਰਧਿਆਨ ਸਿੰਘ ਜੀ ਕਹਿੰਦੇ ਸਾਨੂੰ ਉੱਥੋਂ ਕੋਈ ਆਗੂ ਨੇ ਉਹਨਾਂ ਦਾ ਫੋਨ ਆਇਆ ਸੀ, ਜਿਹੜੇ ਅਧਿਕਾਰੀਆਂ ਨੇ ਕਹਿੰਦੇ ਤੁਹਾਡੇ ਨਾਲ ਇਦਾਂ ਕੀਤਾ, ਉਹਨਾਂ ਨੂੰ ਸਸਪੈਂਡ ਕਰ ਦਿੰਦੇ ਆ। ਪਰ ਗੁਰਧਿਆਨ ਸਿੰਘ ਜੀ ਕਹਿੰਦੇ ਨੇ ਅਸੀਂ ਕਿਸੇ ਨੂੰ ਸਸਪੈਂਡ ਨਹੀਂ ਕਰਾਉਣਾ ਚਾਹੁੰਦੇ, ਜੋ ਸਾਡੇ ਹੱਕ ਨੇ ਸਾਨੂੰ ਉਹ ਮਿਲਣੇ ਚਾਹੀਦੇ ਨੇ, ਉਹਨਾਂ ਤੇ ਅੱਗੇ ਨੂੰ ਧਿਆਨ ਰੱਖਿਆ ਜਾਵੇ, ਕਿਸੇ ਨਾਲ ਅੱਗੇ ਨੂੰ ਇਦਾਂ ਨਾ ਹੋਵੇ। ਪੰਜਾਬ ਸਰਕਾਰ ਤੇ ਸਾਡੀ ਸਿਰਮੌਰ ਸੰਸਥਾ ਨੂੰ ਵੀ ਅਪੀਲ ਕੀਤੀ ਆ ਕਿ ਉਹ ਸਾਡੇ ਨਾਲ ਖੜਨ ਤੇ ਆਪਣੇ ਹੱਕਾਂ ਲਈ ਅਸੀਂ ਆਪਣੀ ਲੜਾਈ ਲੜ ਸਕੀਏ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।